ਭੰਨ ਭੰਨ ਘੜੀਐ ਘੜ ਘੜ ਭੱਜੈ, ਢਾਹੇ ਉਸਾਰੈ ਉਸਰੇ ਢਾਹੈ।
ਹਾਂਜੀ, ਭੰਨ ਭੰਨ ਘੜੀਐ।
ਹਾਂਜੀ।
ਜਿਹੜੀ ਮੱਤ ਪਹਿਲਾਂ ਬਣ ਜਾਂਦੀ ਹੈ ਉਹ ਭੰਨਣੀ ਪੈਂਦੀ ਹੈ ਜੇ ਠੀਕ ਨਹੀਂ ਬਣਦੀ। ਜੋ ਮੱਤ ਦਾ ਸਰੂਪ ਘੜਿਆ ਜਾਂਦਾ ਹੈ ਦੁਰਮਤ ਦੁਆਰਾ, ਮਨਮਤ ਦੁਆਰਾ, ਉਹ ਸਰੂਪ ਠੀਕ ਨਹੀਂ ਨਾ ਹੁੰਦਾ।
ਹਾਂਜੀ।
ਜਿੰਨਾ Gurmat ਅਨੁਸਾਰ ਠੀਕ ਨਹੀਂ ਹੁੰਦਾ ਉਹ ਭੰਨਣਾ ਪੈਂਦਾ।
ਹਾਂ।
ਭੰਨਣਾ ਹੀ ਨਹੀਂ ਪੈਂਦਾ, ਫਿਰ ਭੰਨ ਕੇ ਘੜਨਾ ਵੀ ਪੈਂਦਾ।
ਅੱਛਾ ਜੀ।
ਉਹ ਸਰੂਪ ਠੀਕ ਕਰਨਾ ਪੈਂਦਾ, Gurmat ਅਨੁਸਾਰ ਕਰਨਾ ਪੈਂਦਾ।
ਹੂੰ ਹੂੰ।
ਭੰਨ ਭੰਨ ਘੜੀਐ।
ਹਾਂਜੀ।
ਕੁਝ ਗੱਲਾਂ ਵਿੱਚੋਂ ਮਨੌਤਾਂ ਕੱਟੀ ਦੀਆਂ ਨੇ, ਕੁਝ ਨਵੀਆਂ ਮਨੌਤਾਂ ਦਈ ਦੀਆਂ ਨੇ, ਤਾਂ ਨਵੀਂ ਮੱਤ ਬਣਦੀ ਹੈ।
ਠੀਕ ਹੈ ਜੀ।
ਕੁਝ ਨਵੀਆਂ ਗੱਲਾਂ ਮੰਨੀ ਦੀਆਂ ਨੇ, ਕੁਝ ਪੁਰਾਣੀਆਂ ਗੱਲਾਂ ਛੱਡੀ ਦੀਆਂ ਨੇ।
ਹੂੰ ਹੂੰ।
ਉਹ ਜਿਹੜੀਆਂ ਛੱਡਤੀਆਂ ਉਹ ਭੰਨਤੀਆਂ, ਜਿਹੜੀਆਂ ਨਵੀਆਂ ਐਡ ਕਰ ਲਈਆਂ,
ਹੂੰ ਹੂੰ।
ਮੰਨ ਲਈਆਂ,
ਹਾਂਜੀ।
ਉਹ ਨਾਲ ਜੋੜ ਲਈਆਂ, ਉਹ ਜੋੜ ਲਈਆਂ,
ਠੀਕ ਹੈ ਜੀ।
ਉਹ ਘੜ ਲਈ ਮੱਤ ਉਹਦੇ ਨਾਲ।
ਹੂੰ ਹੂੰ।
ਇਹ ਜਿਹੜੇ ਸਰੀਰ ਉਸਰੇ ਹੋਏ ਨੇ,
ਹਾਂਜੀ।
ਉਸਰਦੇ ਰਹਿੰਦੇ ਨੇ, ਗਿਆਨ ਦੇ ਬੁਰਜ ਢਹਿੰਦੇ ਰਹਿੰਦੇ ਨੇ, ਗਿਆਨ ਦੇ ਬੁਰਜ।
ਅੱਛਾ ਜੀ।
ਸਰੀਰ ਵੀ ਉਸਰਦੇ ਰਹਿੰਦੇ ਨੇ, ਢਹਿੰਦੇ ਰਹਿੰਦੇ ਨੇ, ਗਿਆਨ ਦੇ ਬੁਰਜ ਵੀ ਉਸਰਦੇ ਢਹਿੰਦੇ ਰਹਿੰਦੇ ਨੇ।
ਹੂੰ ਹੂੰ।
ਕਦੇ ਕੋਈ ਜੋਗ ਮਤ ਸਿਰੇ ਤੇ ਸੀ, ਕਦੇ ਕੋਈ ਮਤ ਸਿਰੇ ਤੇ ਆ ਜਾਂਦੀ ਹੈ, ਕਦੇ ਕੋਈ ਮਤ ਸਿਰੇ ਤੇ ਆ ਜਾਂਦੀ ਹੈ, ਕਦੇ ਕੋਈ ਮਤ ਸਿਰੇ ਤੇ ਆ ਜਾਂਦੀ ਹੈ।
ਹੂੰ ਹੂੰ।
ਕਦੇ ਕਿਸੇ ਗਿਆਨ ਦਾ ਜ਼ੋਰ ਵੱਧ ਜਾਂਦਾ, ਕਦੇ ਕਿਸੇ ਦਾ ਵੱਧ ਜਾਂਦਾ।
ਹੂੰ।
ਉਸਾਰਦੀ ਹੈ ਉਹੀ ਬੁੱਧੀ, ਢਾਉਂਦੀ ਵੀ ਉਹੀ ਬੁੱਧੀ ਹੈ।
ਅੱਛਾ ਜੀ।
ਉਸਰਿਆਂ ਨੂੰ ਢਾਹ ਦਿੰਦੀ ਹੈ, ਢਾਹਿਆਂ ਨੂੰ ਉਸਾਰ ਦਿੰਦੀ ਹੈ।
ਹਾਂ। ਤੇ ਭੱਜੈ ਕਿਉਂ?
ਹਾਂਜੀ,
ਭੰਨ ਭੰਨ ਘੜੀਐ ਤਾਂ ਠੀਕ ਹੈ, ਘੜ ਘੜ ਭੱਜੈ।
ਘੜੀ ਉਹੀ ਭੱਜਦੀ ਹੈ, ਪਹਿਲਾਂ ਜਿਹੜੀ ਘੜੀ ਹੁੰਦੀ ਹੈ Gurmat ਦੀ ਉਹੀ ਟੁੱਟਦੀ ਹੈ,
ਅੱਛਾ, ਭੱਜੈ ਤੋਂ ਕੀ ਭਾਵ ਹੈ ਜੀ?
ਟੁੱਟ ਜਾਣਾ,
ਅੱਛਾ ਜੀ। ਫੇਰ ਹਾਂ, ਭੰਨ ਭੰਨ ਘੜੀਐ ਹੈਗਾ, ਫਿਰ ਘੜ ਘੜ ਭੱਜੈ, ਇਹ ਤੋਂ ਕੀ ਭਾਵ ਬਣਦਾ?
ਭੱਜੀ ਜਾਣਾ। ਘੜੀਆਂ ਹੋਈਆਂ ਅੱਗੇ ਜਿਹੜੇ ਸਿੱਖ ਸੀਗੇ ਚੰਗੇ ਭਲੇ, ਮੱਤਾਂ ਘੜੀਆਂ ਹੋਈਆਂ ਤੀਆਂ, ਬਾਹਮਣਾਂ ਨੇ ਭੰਨਤੀਆਂ ਉਹਨਾਂ ਦੀਆਂ, ਉਲਟੇ ਰਾਹ ਪਾਤੇ,
ਅੱਛਾ ਜੀ। ਹੂੰ। ਢਾਹੇ ਉਸਾਰੈ।
ਉਲਟੇ ਰਾਹ ਪਾਏ ਨੂੰ ਉਲਟੇ ਰਾਹ ਪਾ
ਠੀਕ ਹੈ ਜੀ।
ਛਡਾਈਆਂ ਦੀ ਨਿਰਾਕਾਰ Guru ਨੂੰ ਤੋੜ ਕੇ ਦੇਹਧਾਰੀ Guru ਨਾਲ ਜੋੜ ਨਹੀਂ ਦਿੱਤੇ।
ਹੂੰ ਹੂੰ।
ਤੇ ਘੜੇ ਹੋਏ ਭੱਜੇ ਨੇ ਸਾਰੇ ਸਿੱਖ, ਘੜੇ ਹੋਏ ਤੇ ਜਿਹੜੇ ਭੱਜੇ ਨੇ।
ਅੱਛਾ ਜੀ।
ਅੱਛਾ ਜੀ। ਸਭ ਸਰ ਪਰ ਸੁਖ ਹੈ, ਪੀ ਪਰ ਭੁੱਖ ਹੈ, ਸਮਰੱਥ ਵੇ ਪਰਵਾਹ ਹੈ।
ਸਰ ਭਰ ਸੋਖੇ ਭਰੇ ਹੋਏ ਸਰੋਵਰ ਨੇ ਜਿਹੜੇ ਸੁਕਾ ਦਿੰਦਾ।
ਅੱਛਾ ਜੀ।
ਜਿਹਨਾਂ ਦੇ ਗਿਆਨ ਦੇ ਸਰੋਵਰ ਭਰੇ ਨੇ ਸਾਰੇ ਸੁੱਕ ਜਾਂਦੇ ਨੇ, ਮੁੱਕ ਜਾਂਦੇ ਨੇ, ਝੂਠ ਸਾਬਤ ਹੋ ਜਾਂਦਾ, ਸੁੱਕ ਜਾਂਦੇ ਨੇ।
ਠੀਕ ਹੈ ਜੀ।
ਜਿਹੜੇ ਬੜੇ ਬੜੇ ਗਿਆਨੀ ਬਣੇ ਫਿਰਦੇ ਤੇ ਜਿਵੇਂ ਮਿਸ਼ਨਰੀ ਬਣੇ ਫਿਰਦੇ ਤੇ ਸਾਡਾ ਕੋਈ ਜਵਾਬ ਨਹੀਂ, ਕੱਖ ਵੀ ਨਹੀਂ ਰਿਹਾ ਪੱਲੇ, ਸੁੱਕ ਜਾਣਗੇ, ਸੁੱਕ ਜਾਣਗੇ, ਕੁਮਲਾ ਜਾਣਗੇ ਹੁਣ ਹਿਰਦੇ ਉਹਨਾਂ ਦੇ।
ਅੱਛਾ ਜੀ।
ਕੁਝ ਵਿੱਚ ਸਾਬਤ ਹੋ ਗਿਆ ਵੀ ਵਿੱਚ ਪਾਣੀ ਨਹੀਂ ਸੀ, ਉਹ ਤੇਜ਼ਾਬ ਸੀ। ਉਹ ਜਿਹਨੂੰ ਗਿਆਨ ਸਮਝਦਾ ਤਾਂ ਗਿਆਨ ਹੈ ਨਹੀਂ, ਉਹ ਸੁੱਕ ਗਿਆ।
ਠੀਕ ਹੈ ਜੀ।
ਇਹ ਭਰ ਭੁੱਖ ਹੈ, ਦੁਬਾਰਾ ਭਰ ਕੇ ਪੋਖਣਗੇ ਫਿਰ ਕਮਲ ਖਿੜਨਗੇ। ਜਿਹਨੇ ਦੁਬਾਰਾ ਭਰ ਲਿਆ ਨਾ ਸਹੀ ਗਿਆਨ ਨਾਲ,
ਅੱਛਾ ਜੀ,
ਫਿਰ ਪੋਖਿਆ ਜਾਊਗਾ। ਪੋਖਿਆ ਆਇਆ ਪੋਖ ਹੀ ਤੁਖਾਰ ਨ ਵਿਆਪੀ, ਕੰਠ ਮਿਲਿਆ ਹਰ ਨਾਉ। ਪੋਖੀ ਹੋਈ ਆਨੰਦ ਹੈ, ਪੋਖੀ ਦਾ ਮਤਲਬ ਰੱਜੀ ਹੋਈ, ਤਾਂ ਰੱਜ ਆਊਗਾ, ਤਾਂ ਸੰਤੋਖ ਆਊਗਾ। ਉਸ ਗਿਆਨ ਨਾਲ ਤਾਂ ਸੰਤੋਖ ਹੀ ਨਹੀਂ ਆਉਂਦਾ ਜੋ ਮਿਸ਼ਨਰੀ ਵਾਲਿਆਂ ਦਾ ਗਿਆਨ ਸੀ, ਜੋ ਪਹਿਲਾ ਗਿਆਨ ਹੈ Gurmat ਦਾ। ਜੋ ਸੰਪਰਦਾਈ ਟੀਕਿਆਂ ਦਾ ਗਿਆਨ ਹੈ ਉਹਦੇ ਨਾਲ ਤਾਂ ਸੰਤੋਖ ਆਉਂਦਾ ਹੀ, ਚਾਹੇ ਮਿਸ਼ਨਰੀ ਵਾਲਿਆਂ ਦਾ ਚਾਹੇ ਦੂਜਿਆਂ ਦਾ, ਚਾਹੇ ਸੰਤਾਂ ਦਾ ਗਿਆਨ, ਦੋ ਹੀ ਗਿਆਨ ਇੱਕੋ ਜਿਹੇ ਨੇ।
ਠੀਕ ਹੈ ਜੀ।
ਦੋ ਹੀ ਤੋੜ ਤੇ ਦੋ ਹੀ ਭੰਨ ਤੇ, ਦੋਹਾਂ ਨੂੰ ਦੁਬਾਰਾ ਘੜਨਾ।
ਸਮਰੱਥ ਬੇਪਰਵਾਹ ਹੈ।
ਜਿਹੜਾ ਘੜਨ ਵਾਲਾ ਉਹ ਤਾਂ ਸਮਰੱਥ ਹੈ, ਬੇਪਰਵਾਹ ਹੈ। ਸਮਰੱਥ ਕੀ ਹੈ ਘੜਨ ਦੇ ਵਿੱਚ, ਬੇਪਰਵਾਹ ਵੀ ਹੈ, ਪਰਵਾਹ ਵੀ ਕਿਸੇ ਦੀ, ਉਹ ਲਿਹਾਜ਼ ਨਹੀਂ ਕਰਦਾ ਕਿਸੇ ਦੀ ਵੀ ਆ ਮੇਰਾ ਇਹਨੂੰ ਨਾ ਕਹਾਂ, ਤਰਫਦਾਰੀ ਨਹੀਂ ਕਰਦਾ ਕਿਸੇ ਦੀ।
ਅੱਛਾ ਜੀ।
ਬੇਪਰਵਾਹ ਤਰਫਦਾਰੀ ਨਹੀਂ ਕਰਦਾ, ਕਿਸੇ ਨਾਲ ਲਿਹਾਜ਼ ਹੈ ਚਾਹੇ ਕਿਸੇ ਨਾਲ ਨਹੀਂ ਲਿਹਾਜ਼, ਸੱਚ ਤਾਂ ਸੱਚ ਹੈ। ਉਹ ਇਸ ਗੱਲ ਦੀ ਪਰਵਾਹ ਨਹੀਂ ਕਰਦਾ ਵੀ ਇਹ ਮੇਰੇ ਨੇੜੇ ਹੈ, ਮੇਰਾ ਲਿਹਾਜੀ ਹੈ, ਮੇਰਾ ਨਹੀਂ ਲਿਹਾਜੀ, ਸੱਚ ਸੱਚ ਹੈ।
ਠੀਕ ਹੈ ਜੀ। ਭਰਮ ਭੁਲਾਣੇ ਭਏ ਦੀਵਾਨੇ, ਬਿਨ ਭਾਗਾਂ ਕਿਆ ਪਾਈਐ।
ਭਰਮ ਭੁਲਾਣੇ ਪਏ ਦੀਵਾਨੇ, ਜਿਹੜੇ ਭਰਮ ਦੇ ਵਿੱਚ ਭੁੱਲੇ ਹੋਏ ਨੇ ਤਾਂ ਦੀਵਾਨੇ ਨੇ ਮਾਇਆ ਕੇ। ਮਾਇਆ ਕੇ ਦੀਵਾਨੇ ਪ੍ਰਾਣੀ ਝੂਠ ਠਗੌਰੀ ਪਾਈ।
ਠੀਕ ਹੈ ਜੀ।
ਮਾਇਆ ਕੇ ਦੀਵਾਨੇ ਹੁੰਦੇ ਨੇ, ਨਾਮ ਕੇ ਦੀਵਾਨੇ ਨਹੀਂ ਹੁੰਦੇ।
ਅੱਛਾ ਜੀ।
ਬਿਨ ਭਾਗਾਂ ਕਿਆ ਪਾਈਐ।
ਨਾਮ ਦੇ ਤਾਂ ਪਰਵਾਨੇ ਹੁੰਦੇ ਨੇ,
ਅੱਛਾ ਜੀ।
ਨਾਮ ਦੇ ਪਰਵਾਨੇ ਨੇ ਜਲ ਕੇ ਮਰਨ ਵਾਲੇ ਉੱਤੇ।
ਹੂੰ
ਇਹ ਦੀਵਾਨੇ ਨੇ।
ਹੂੰ
ਬਿਨ ਭਾਗਾਂ ਕਿਆ ਪਾਈਐ, ਭਾਗਾਂ ਦੇ ਬਿਨਾਂ ਕੁਝ ਨਹੀਂ ਮਿਲਦਾ ਮਾਇਆ ਚੋਂ ਵੀ,
ਹੂੰ।
ਮਿਲਦਾ ਭਾਗ ਹੈ।
ਠੀਕ ਹੈ ਜੀ। ਗੁਰਮੁਖ ਗਿਆਨ ਡੋਰੀ ਪ੍ਰਭ ਪਕੜੀ, ਜਿਨ ਖਿੰਚੈ ਤਿਨ ਜਾਈਐ।
ਗੁਰਮੁਖੀ ਗਿਆਨ ਡੋਰੀ ਪ੍ਰਭ ਪਕੜੀ, ਗੁਰਮੁਖਾਂ ਦੇ ਗਿਆਨ ਦੀ ਡੋਰੀ ਤਾਂ ਪ੍ਰਭ ਦੀ ਪਕੜੀ ਹੋਈ ਹੈ। ਗੁਰਮੁਖਾਂ ਦੇ ਗਿਆਨ ਦੀ ਡੋਰੀ ਕੀ ਹੁੰਦੀ ਹੈ? ਸੁਰਤ ਹੁੰਦੀ ਹੈ।
ਅੱਛਾ ਜੀ।
ਗਿਆਨ ਦੀ ਡੋਰੀ ਸੁਰਤ, ਉਹਦੀ ਤਾਂ ਸੁਰਤ ਸ਼ਬਦ ਨਾਲ ਜੁੜੀ ਹੋਈ ਹੈ, ਪ੍ਰਭ ਨਾਲ
ਹਾਂ ਹਾਂ।
ਉਹਨੇ ਪਕੜੀ ਹੋਈ ਹੈ। ਹੁਕਮ ਦੇ ਹੱਥ 'ਚ ਡੋਰੀ ਉਹਦੀ,
ਅੱਛਾ ਜੀ।
ਜਦ ਖਿੱਚਿਆ ਜਿਵੇਂ ਜਿਵੇਂ ਹੁਕਮ ਉਹਨੂੰ ਖਿੱਚਦਾ ਤੇ ਜਾਈ ਜਾਂਦੀ ਹੈ। ਤਾਂ ਜਿਵੇਂ ਜਿਵੇਂ ਹੁਕਮ ਉਹਨੂੰ ਅੱਗੇ ਲੈ ਕੇ ਜਾਂਦਾ ਜਾਈ ਜਾਂਦੀ ਹੈ।
ਠੀਕ ਹੈ ਜੀ। ਹਰ ਗੁਣ ਗਾਏ।
ਗੁਰੂ ਗਿਆਨ ਡੋਰੀ ਹੁਕਮ ਦੇ ਹੱਥ 'ਚ ਹੈ, ਸੁਰਤ ਉਹਨਾਂ ਦੀ
ਠੀਕ ਹੈ ਜੀ।
ਸੁਰਤ ਹੁਕਮ ਨਾਲ ਜੁੜੀ ਹੋਈ ਹੈ, ਜੋ ਖਿੱਚਦਾ ਉਹਨਾਂ ਦੇ ਨੇੜੇ ਜਾਈ ਜਾਂਦੀ ਹੈ ਉਹਦੇ।
ਹਾਂਜੀ। ਗੁਰਮੁਖ ਗਿਆਨ ਡੋਰੀ ਪ੍ਰਭ ਪਕੜੀ, ਜਿਨ ਖਿੰਚੈ ਤਿਨ ਜਾਈਐ। ਹਰ ਗੁਣ ਗਾਏ ਸਦਾ ਰੰਗ ਰਾਤੇ, ਬਹੁੜ ਨ ਪਛੋਤਾਈਐ।
ਹਰ ਗੁਣ ਗਾਏ ਸਦਾ ਰੰਗ ਰਾਤੇ, ਹਰ ਗੁਣ ਗਾਉਂਦੇ ਨੇ, ਸਦਾ ਰੰਗ ਚੜਦਾ ਰਹਿੰਦਾ ਨਾਮ ਦਾ।
ਹੂੰ।
ਉਹਨਾਂ ਨੂੰ ਪਛਤਾਉਣਾ ਪੈਂਦਾ ਨਹੀਂ ਦੁਬਾਰਾ। ਦੁਬਾਰਾ ਕਿਉਂ ਪਛਤਾਉਣਗੇ? ਜਿਹਨੂੰ ਰੰਗੇ ਨਾਮ ਦਾ ਚੜਾਉਂਦੇ ਨੇ। ਉਹ ਜਿਹੜੇ ਮਾਇਆ ਦੇ ਰੰਗ ਦੇ ਵਿੱਚ ਰੰਗੇ ਜਾਂਦੇ ਦੀਵਾਨੇ, ਉਹ ਪਛਤਾਉਂਦੇ ਨੇ।
ਅੱਛਾ ਜੀ।
ਆਹੋ, ਆ ਜਿਹੜੇ ਹੋਰੇ ਰਾਹ ਪਏ ਹੋਏ ਨੇ, ਇਹੀ ਪਛਤਾਉਂਦੇ ਨੇ।
ਹੂੰ।
ਆ ਝਗੜਿਆਂ 'ਚ ਪਏ ਹੋਏ ਨੇ ਨਾ, ਝਗੜਿਆਂ 'ਚ, ਉਹ ਪਛਤਾਉਂਦੇ ਨੇ।
ਠੀਕ ਹੈ ਜੀ। ਭੱਬੈ ਭਾਲ।
ਔਰ ਨਾ ਪਛਤਾਇਆ।
ਹਾਂ ਹਾਂਜੀ। ਭੱਬੈ ਭਾਲੈ ਗੁਰਮੁਖ ਬੂਝੈ, ਤਾਂ ਨਿਜ ਘਰ ਵਾਸਾ ਪਾਈਐ।
ਭੱਬੈ ਭਾਲੈ ਗੁਰਮੁਖ ਬੂਝੈ, ਗੁਰਮੁਖ ਜਿਹੜੀ ਚੀਜ਼ ਨੂੰ ਭਾਲਦੇ ਉਹਨੂੰ ਬੁੱਝਦੇ ਵੀ ਨੇ।
ਹਾਂ।
ਭਾਲਦੇ ਨੇ, ਲੱਭਦੇ ਨੇ ਔਰ ਬੁੱਝਦੇ ਨੇ। ਭੱਬਾ ਭਾਲੈ ਗੁਰਮੁਖ ਬੂਝੈ,
ਠੀਕ ਹੈ।
ਜਾਂ ਬੁੱਝ ਲੈਂਦੇ ਨਿਜ ਘਰ ਵਾਸਾ ਪਾਈਐ, ਫਿਰ ਟਿਕ ਜਾਂਦੇ ਨੇ।
ਹੂੰ।
ਜਾਂ ਚੀਜ਼ ਬੁੱਝੀ ਜਾਂਦੀ ਹੈ ਫਿਰ ਟਿਕ ਜਾਂਦੇ ਨੇ।
ਠੀਕ ਹੈ ਜੀ।
ਨਾ ਬੁੱਝਣ ਵਾਲੀ ਚੀਜ਼ ਹੈ ਸਾਰੀ, ਸਾਰੀ ਬੁਝਾਰਤ ਹੈ Gurbani. ਸਮਝਣ ਵਾਲੀ ਤਾਂ ਚੀਜ਼ ਹੀ ਨਹੀਂ ਹੈ। ਪੰਡਤ ਤਾਂ ਸਮਝਣ ਤੇ ਗਾਂਹ ਜਾਂਦਾ ਹੀ ਨਹੀਂ।
ਚੀਜ਼ ਬੁੱਝਣ ਵਾਲੀ ਹੈ, ਤੁਸੀਂ ਇਹਨੂੰ ਵਿਦਿਆ ਬਣਾ ਲਿਆ, ਵਿਦਿਆ ਦੇ ਦਾਇਰੇ ਚ ਲੈ ਆਂਦਾ, ਵਿਦਿਆ ਦੇ ਦਾਇਰੇ ਤੋਂ ਹੀ ਬਾਹਰ ਹੈ।
ਠੀਕ ਹੈ।
ਹਾਂਜੀ,
ਇਹ ਭੱਬਾ, ਇਹ ਭੱਬੇ ਅੱਖਰ ਦੀ ਗੱਲ ਹੋ ਰਹੀ ਹੈ ਜੀ ਉਹਦੇ ਵੈਸੇ?
ਕਿਵੇਂ
ਭੱਬਾ ਭਾਲੈ ਲਿਖਿਆ, ਭੱਬਾ ਅੱਖਰ ਵੀ ਹੁੰਦਾ ਨਾ।
ਭੱਬਾ ਦਾ ਮੂਹਰੇ ਉਹ ਰੱਖ ਦਿੱਤਾ।
ਅੱਛਾ ਜੀ।
ਭੱਬੇ ਤੋਂ ਭਾਲਣਾ, ਭੱਬੇ ਤੋਂ ਸਭ ਸ੍ਰੇਸ਼ਟ ਲਫ਼ਜ਼ ਭਾਲਣਾ ਬਣਦਾ।
ਅੱਛਾ ਜੀ।
ਭੱਬੇ ਤੋਂ ਭੌਜਲ ਵੀ ਬਣਦਾ,
ਹਾਂ ਹਾਂ।
ਭੱਬੇ ਤੋਂ ਭਰਮ ਵੀ ਬਣਦਾ।
ਹੂੰ।
ਪਰ ਵਧੀਆ ਅੱਖਰ ਨਹੀਂ ਹੈਗੇ, ਨੈਗੇਟਿਵ ਅੱਖਰ ਨੇ।
ਹੂੰ।
ਦੇਖੋ ਨਾ, ਭੌਜਲ ਵੀ ਭੱਬੇ ਤੋਂ ਬਣ ਜਾ,
ਹਾਂਜੀ।
ਭਰਮ ਵੀ ਭੱਬੇ ਤੋਂ ਬਣਦਾ,
ਹੂੰ।
ਗੁਰਮੁਖੀ ਅੱਖਰ ਭੱਬੇ ਤੋਂ ਬਣਦਾ ਭਾਲਣਾ।
ਅੱਛਾ ਜੀ।
ਹਾਂ,
ਠੀਕ ਹੈ ਜੀ। ਭੱਬੈ, ਠੀਕ ਹੈ ਜੀ।
ਗੁਰਮੁਖੀ,
ਭੱਬੈ ਭੌਜਲ ਮਾਰਗ ਵਿਖੜਾ, ਆਸ ਨਿਰਾਸਾ ਤਰੀਐ, ਗੁਰ ਪ੍ਰਸਾਦੀ ਆਪੋ ਚੀਨੈ, ਜੀਵਤਿਆਂ ਇਵ ਮਰੀਐ।
ਭੱਬੇ ਭੌਜਲ, ਭੌਜਲ ਵੀ ਤਾਂ ਭੱਬੇ ਨਾਲੇ ਬਣਿਆ,
ਹਾਂਜੀ।
ਪਰ ਮਾਰਗ ਵਿਖੜਾ ਹੈ, ਵਿਖੜਾ ਮਾਰਗ ਹੈ।
ਹੂੰ।
ਇਹ ਬਖੇੜਾ ਕਰਦਾ ਚਿੱਤਰ ਮੰਨਦਾ, ਮਨ ਚਿੱਤ ਦੀ ਏਕਤਾ ਨਹੀਂ ਹੋਣ ਦਿੰਦਾ। ਇਹ ਮਾਰਗ ਭੌਜਲ ਦਾ,
ਹੂੰ।
ਭੱਬਾ ਭੌਜਲ ਮਾਰਗ ਵਿਖੜਾ,
ਆਸ ਨਿਰਾਸਾ ਤਰੀਐ।
ਇਹ ਜੇ ਤਰਨਾ ਤਾਂ ਆਸ ਨਿਰਾਸ਼ਾ ਹੋ ਜੋ। ਸੰਸਾਰ ਦੀਆਂ ਇੱਛਾਵਾਂ ਤਿਆਗ ਕੇ ਤਰਿਆ ਜਾ ਸਕਦਾ, ਮਾਇਆ ਦੀਆਂ ਆਸਾਂ ਨੂੰ ਤਾਂ ਛੱਡ ਕੇ, ਮਾਇਆ ਦੀ ਹਰ ਇੱਛਾ ਨੂੰ ਤਿਆਗ ਕੇ ਹੀ ਤਰਿਆ ਜਾ ਸਕਦਾ। ਆਸ ਤੋਂ ਨਿਰਾਸ਼ਾ ਹੋ ਕੇ ਹੀ ਤਰਿਆ ਜਾ ਸਕਦਾ।
ਗੁਰ ਪ੍ਰਸਾਦ, ਠੀਕ ਹੈ ਜੀ।
ਫਿਰ ਉੱਤੇ ਉੱਠ।
ਗੁਰ ਪ੍ਰਸਾਦੀ ਆਪੋ ਚੀਨੈ, ਜੀਵਤਿਆਂ ਇਵ ਮਰੀਐ। ਆਪੋ ਚੀਨੈ।
ਗੁਰ ਪ੍ਰਸਾਦੀ ਆਪੋ ਚੀਨੈ, ਜਿਹੜਾ ਇਹਨੂੰ ਗਿਆਨ ਮਿਲ ਗਿਆ ਨਾ,
ਹਾਂਜੀ।
ਉਹਦੀ ਕਿਰਪਾ ਦੇ ਨਾਲ
ਹੂੰ।
Gurbani ਦੇ ਗਿਆਨ ਨਾਲ ਆਪਣਾ ਆਪ ਖੋਜੇ, ਆਪੋ ਚੀਨੈ, ਆਪਣੀ ਮੈਂ ਨੂੰ ਜਾਣ ਲਵੇ ਮੈਂ ਕੀ ਆ।
ਹੂੰ।
ਬਸ ਉਹ ਮੈਨੂੰ ਬੁੱਝ ਲਵੇ, ਉਹ ਮੈਂ ਬੁੱਝੇ ਤਾਂ ਦਰ ਸੂਝੇ, ਜੀਵ ਤੇ ਮਰੀਏ।
ਠੀਕ ਹੈ ਜੀ।
ਜੇ ਉਹਦਾ ਹੀ ਮਰ ਜਾਂਦਾ, ਹਉਮੈ ਨੂੰ ਬੁੱਝ ਲੈਂਦਾ, ਹਉਮੈ ਨੂੰ ਬੁੱਝ ਲੈਂਦਾ, ਹਉਮੈ ਛੱਡ ਦਿੰਦਾ, ਮਰ ਗਿਆ।
ਹੂੰ।